ਜਲੰਧਰ ਪੁਲਿਸ ਨੇ ਦੋ ਵੱਖ-ਵੱਖ ਥਾਵਾਂ ਤੋਂ ਤਿੰਨ ਪਿਸਤੌਲਾਂ, ਤੇਰਾਂ ਜ਼ਿੰਦਾ ਕਾਰਤੂਸ, ਇੱਕ ਕਾਰ, ਇੱਕ ਲੱਖ ਪੰਜ ਹਜ਼ਾਰ ਦੀ ਡਰੱਗ ਮਨੀ ਅਤੇ ਦੋ ਸੌ ਸੱਤਰ ਗ੍ਰਾਮ ਨਸ਼ੀਲੇ ਪਾਊਡਰ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦਾ ਖੁਲਾਸਾ ਜਲੰਧਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਉੱਪਰ ਨਸ਼ਾ ਤਸਕਰੀ ਦੇ ਕਈ ਮਾਮਲੇ ਦਰਜ ਹਨ।
ਜਲੰਧਰ ਕਮਿਸ਼ਨਰੇਟ ਦੇ ਸੀ ਆਈ ਏ ਵਨ ਜਿਹੜਾ ਸਟਾਫ ਹੈ, ਡੀ ਸੀ ਪੀ ਸਾਹਿਬ ਇਨਵੈਸਟੀਗੇਸ਼ਨ, ਏ ਡੀ ਸੀ ਪੀ ਇਨਵੈਸਟੀਗੇਸ਼ਨ ਤੇ ਏ ਸੀ ਪੀ ਕ੍ਰਾਈਮ ਤੇ ਇੰਚਾਰਜ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਹੈ, ਜਿਹਦੇ 'ਚ ਇੱਕ ਡਰੱਗ ਨਾਰਕੋਟਿਕ ਜਿਹੜਾ ਸਮਗਲਰ ਹੈ, ਉਹਨੂੰ ਅਰੈਸਟ ਕੀਤਾ। ਸਨੀ ਵਹਿਮੀ ਨਾਮ ਦਾ ਲੜਕਾ ਹੈ ਔਰ ਇਹਦੇ ਪੋਜੈਸ਼ਨ ਦੇ ਵਿੱਚੋਂ ਇੱਕ ਨਾਲ ਇਹਦੇ ਚੋਂ ਤਿੰਨ ਪਿਸਟਲ, ਇੱਕ ਹੋਂਡਾ ਸਿਟੀ ਕਾਰ ਤੇ ਦੋ ਸੌ ਸੱਤਰ ਗ੍ਰਾਮ ਨਸ਼ੀਲਾ ਪਾਊਡਰ, ਜੋ ਕਿ ਕਮਰਸ਼ੀਅਲ ਕੁਆਂਟੀਟੀ ਪਾਊਡਰ ਬਣਦਾ, ਉਹ ਮਿਲਿਆ ਔਰ ਉਹਦਾ ਇੱਕ ਸਾਥੀ ਵੀ ਨਾਲ ਗ੍ਰਿਫਤਾਰ ਹੋਇਆ, ਰਾਹੁਲ। ਸੋ ਇਹਨਾਂ ਤਿੰਨ ਦੋਨਾਂ ਤੋਂ ਤਿੰਨ ਪਿਸਟਲ ਔਰ ਇਹ 'ਚ ਇੱਕ ਨੌਂ ਐਮ ਐਮ ਦਾ ਪਿਸਟਲ ਹੈ ਔਰ ਇੱਕ ਪੁਆਇੰਟ ਥ੍ਰੀ ਟੂ ਦਾ, ਇੱਕ ਪੁਆਇੰਟ ਥ੍ਰੀ ਵਨ ਫਾਈਵ ਦਾ ਹੈ ਔਰ ਇਹਦੇ ਨਾਲ ਕੈਸ਼ ਜਿਹੜਾ ਡਰੱਗ ਮਨੀ ਇੱਕ ਲੱਖ ਪੰਜ ਹਜ਼ਾਰ, ਉਹ ਵੀ ਬਰਾਮਦ ਹੋਇਆ। ਸੋ ਇਹ ਸਾਰੀ ਜਿਹੜੀ ਇਹਨਾਂ ਦਾ ਰੈਕਟ ਬ੍ਰੇਕ ਹੋਇਆ, ਇਹਦੀ ਪੁੱਛਗਿੱਛ ਤੋਂ ਪ੍ਰੀਲਿਮਿਨਰੀ ਤੌਰ ਤੇ ਪਤਾ ਲੱਗਿਆ ਕਿ ਜਿਹੜਾ ਸਨੀ ਹੈ, ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ N D P S act ਦੇ ਦਰਜ ਨੇ, ਜਲੰਧਰ ਦੇ ਵਿੱਚ ਵੀ ਔਰ ਅੰਮ੍ਰਿਤਸਰ ਰੂਰਲ ਦੇ ਵਿੱਚ ਵੀ। ਸੋ ਉਦੋਂ ਵੀ ਇਹ ਇਸੇ ਤਰ੍ਹਾਂ ਹੀਰੋਇਨ ਤੇ ਹੋਰ ਜਿਹੜਾ ਨਾਰਕੋਟਿਕ ਪਾਊਡਰ ਦੇ ਨਾਲ ਫੜਿਆ ਗਿਆ ਸੀ। ਔਰ ਜਿਹੜਾ ਲੜਕਾ ਰਾਹੁਲ ਹੈ, ਇਹ ਵੀ ਇਹਦੀ ਮਦਰ ਦੇ ਖਿਲਾਫ ਵੀ ਤਿੰਨ ਪਰਚੇ ਦਰਜ ਹੈ ਹੀਰੋਇਨ ਦੇ ਵੱਖ-ਵੱਖ ਥਾਣਿਆਂ 'ਚ। ਸੋ ਇਹਨਾਂ ਦਾ ਦੋਨਾਂ ਦਾ ਬੈਕਗ੍ਰਾਉਂਡ ਡਰੱਗ ਵੇਚਣ ਵਾਲਾ ਹੈ। ਔਰ ਜਿਹੜੀ ਹੁਣ ਅਸੀਂ ਨੈਕਸਟ ਗੱਲ ਇਹਦੀ ਪੁੱਛਗਿੱਛ ਆਈ ਹੈ ਕਿ ਅੰਮ੍ਰਿਤਸਰ ਸਾਈਡ ਦਾ ਇੱਕ ਸਮਗਲਰ ਜਿਹੜਾ ਉਹ ਮੇਨ ਸਪਲਾਇਰ ਸਾਹਮਣੇ ਆਇਆ, ਉਹਨੂੰ ਵੀ ਅਸੀਂ ਨੈਬ ਕਰਨ ਵਾਸਤੇ ਆਪਣੀਆਂ ਪਾਰਟੀਆਂ ਭੇਜੀਆਂ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਜਲਦੀ ਸਾਡੀ ਗ੍ਰਿਫਤ 'ਚ ਆ ਜਾਵੇ। ਉਸ ਤੋਂ ਇਲਾਵਾ ਜਿਹੜੇ ਇਹਨਾਂ ਦੀ ਅਮਾਊਂਟ ਕਿੱਥੋਂ ਆਈ ਹੈ, ਕਿਸ ਤਰ੍ਹਾਂ ਇਹ ਹਥਿਆਰਾਂ ਵਾਸਤੇ ਪੈਸੇ ਇਹਨਾਂ ਨੇ, ਮੋਸਟ ਲਾਈਕਲੀ ਦਾ ਡਰੱਗ ਮਨੀ ਹੈ। ਇਸ ਤੋਂ ਇਲਾਵਾ ਵੀ ਕੋਈ ਇਹਦਾ ਲਾਈਵ ਜਿਹੜਾ ਲਾਈਵਲੀਹੁੱਡ ਦਾ ਮੀਨਸ ਹੈ, ਉਹ ਵੀ ਸਾਰਾ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਔਰ ਮਨੀ ਦੀ ਟ੍ਰੇਲ ਸਭ ਤੋਂ ਇੰਪੋਰਟੈਂਟ ਫੋਲੋ ਅਪ ਕਰ ਰਹੇ ਹਾਂ, ਕਿਉਂਕਿ ਇਹ ਜਿਹੜੀ ਡਰੱਗ ਮਨੀ ਬੜੀ ਡੇਂਜਰਸ ਹੁੰਦੀ ਹੈ ਜਦੋਂ ਇਹ ਸੁਸਾਇਟੀ ਦੇ ਵਿੱਚ ਇੱਦਾਂ ਯੂਜ਼ ਕਰਦੇ ਆ। ਔਰ ਕਾਰ ਦੀ ਖਰੀਦ ਬਾਰੇ ਵੀ ਸਾਰਾ ਇਹਦਾ ਤਫਤੀਸ਼ ਕੀਤੀ ਜਾਏਗੀ ਕਿ ਕਾਰ ਦੇ ਖਰੀਦਣ ਵਾਸਤੇ ਇਹਦੇ ਕੋਲ ਕਿੱਥੋਂ ਪੈਸੇ ਆਏ।
ਕਿ- ਕਿੰਨੇ ਰਾਉਂਡ ਮਿਲੇ ਆ ਜੀ ਇਹਨਾਂ ਕੋਲ?
ਅਲੱਗ-ਅਲੱਗ ਪਿਸਟਲਸ ਦੇ, ਜਿਵੇਂ ਬੱਤੀ ਬੋਰ ਦੇ ਪੰਜ ਹੈ ਜੀ, ਤਿੰਨ ਸੌ ਪੰਦਰਾਂ ਦੇ ਤਿੰਨ ਨੇ ਔਰ ਤਿੰਨ ਹੀ ਨੌਂ ਐਮ ਐਮ ਦੇ ਕਾਰਟ੍ਰਿਜਸ ਨੇ।
ਸੰਨੀ ਜ਼ਮਾਨਤ ਤੇ ਬਾਹਰ ਆਇਆ ਹੋਇਆ ਕਿਦਾਂ ਜੀ?
ਇਹ ਚੈੱਕ ਕਰਨਾ ਪਊਗਾ, ਪਰ ਇਹਦੇ ਤੇ ਇਹੀ ਹੈ ਕਿਉਂਕਿ ਉਦੋਂ ਨਾਨ ਕਮਰਸ਼ੀਅਲ ਕੁਆਂਟੀਟੀ ਦੇ ਸੀ, ਡੈਫੀਨੇਟਲੀ ਜ਼ਮਾਨਤ 'ਤੇ ਹੀ ਹੈਗਾ ਜਾਂ ਟਰਾਇਲ ਦਾ ਇਹਦਾ ਪਤਾ ਨਹੀਂ ਅਸੀਂ ਕਰ ਸਕੇ ਕਿ ਕਿਸ ਸਟੇਜ ਤੇ ਹੈ, ਕੋਈ ਸਜ਼ਾ ਹੋਈ ਕਿ ਨਹੀਂ ਹੋਈ।
ਜਿਹੜੇ ਇਹਨਾਂ ਕੋਲ ਪਿਸਤੌਲਾਂ ਫੜੀਆਂ ਗਈਆਂ, ਉਹ ਕਿੱਥੋਂ ਲੈ ਕੇ ਆਏ?
ਐਨ ਡੀ ਪੀ ਐਸ ਤੇ ਪਹਿਲਾਂ ਵੀ ਹੈਗੀ ਆ ਤੇ ਵੈਪਨਸ ਰਿਕਵਰ ਹੋਣਾ ਉਹ ਕੀ?
ਦੇਖੋ, ਇਹ ਜਿਹੜੇ ਅੱਜ ਕੱਲ੍ਹ ਨਾਰਕੋਟਿਕ ਸਮਗਲਰਸ ਨੇ, ਇਹ ਆਮ ਵੈਪਨਸ ਦੇ ਵਿੱਚ ਵੀ ਇਹ ਆਉਂਦਾ ਰਹਿੰਦਾ। ਪਿਛਲੀਆਂ ਪੁੱਛਗਿੱਛਾਂ 'ਚ ਵੀ ਕਈਆਂ 'ਚ ਆਇਆ ਕਿ ਆਪਣੀ ਕੰਮ ਕਾਰੋਬਾਰ ਵਾਸਤੇ ਪਿਸਤੌਲ ਲੈ ਕੇ ਆਉਂਦੇ, ਔਰ ਜਿਹੜੇ ਪਿਸਤੌਲ ਨੇ ਇਟਾਵਾ ਯੂਪੀ ਤੋਂ ਲੈ ਕੇ ਆਏ ਹੈ, ਔਰ ਉਹ ਵੀ ਸਾਰੀ ਅਸੀਂ ਟ੍ਰੇਲ ਜਿਹੜੀ ਆ ਉਹ ਦੇਖਣੀ ਹੈ ਕਿ ਉੱਥੇ ਕਿਹੜੇ ਸਪਲਾਇਰਸ ਨੇ ਯੂਪੀ ਦੇ ਵਿੱਚ ਜਿਨ੍ਹਾਂ ਨੇ ਇਹਨਾਂ ਨੂੰ ਇਹ ਹਥਿਆਰ ਦਿੱਤੇ ਨੇ।
ਪੁੱਛ ਕੇ ਪਤਾ ਲੱਗਾ ਇਹ ਕਾਹਦੇ ਲਈ ਲੈ ਕੇ ਆਏ ਸੀ? ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ, ਆਉਣ ਵਾਲੇ ਇਲੈਕਸ਼ਨ ਅੱਗੇ?
ਨਹੀਂ, ਇਲੈਕਸ਼ਨਸ ਨਾਲ ਜਾਂ ਕੋਈ ਗੱਲ ਨਹੀਂ, ਆਪਣੇ ਡਰੱਗ ਟ੍ਰੇਡ ਨੂੰ ਹੀ ਪ੍ਰਫੁੱਲਤ ਕਰਨ ਵਾਸਤੇ, ਇਹ ਜਿਹੜੇ ਆਪਣੀ ਸਟਰੈਂਥ ਵਧਾਉਣ ਵਾਸਤੇ ਇਹਨਾਂ ਨੇ ਔਰ ਆਪਣੀ ਡਿਫੈਂਸ ਵਾਸਤੇ ਔਰ ਆਪਣਾ ਪ੍ਰਭਾਵ ਵਧਾਉਣ ਵਾਸਤੇ ਇਹ ਜਿਹੜੇ ਹਥਿਆਰ ਲੈ ਕੇ ਆਏ।
ਇਹਦੇ ਨਾਲ ਹੋਰ ਵੀ ਗੈਂਗ ਦੇ ਬੰਦੇ ਹੈਗੇ, ਸਿਰਫ ਦੋ ਹੀ ਹੈ ਜੀ ਇਹ?
ਨਹੀਂ, ਅਜੇ ਦੋ ਇਹ ਪਤਾ ਲੱਗਿਆ, ਹੋਰ ਇਹਦੇ ਕੰਪਲਿਸਿਸ ਤੁਹਾਨੂੰ ਮੈਂ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਮੇਨ ਸਪਲਾਇਰ ਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ। ਅੰਮ੍ਰਿਤਸਰ ਪੁਲਿਸ ਦੀ ਵੀ ਹੈਲਪ ਲਵਾਂਗੇ ਔਰ ਸਾਨੂੰ ਉਮੀਦ ਹੈ ਕਿ ਉਹਦੇ ਨਾਲ ਸਾਨੂੰ ਸਾਰੀ ਜਿਹੜੀ ਇਹਨਾਂ ਦੀ ਡਰੱਗ ਸਪਲਾਈ ਲਾਈਨ ਹੈ ਉਹ ਬ੍ਰੇਕ ਕਰਨ 'ਚ ਕਾਮਯਾਬੀ ਮਿਲੇਗੀ।
ਜਿਹਦੀ ਇਹ- ਜਿਹੜੀ ਇਹਦੀ ਮਾਤਾ ਹੈਗੀ, ਉਹ ਬਾਹਰ ਹੀ ਹੈ ਜਾਂ ਅੰਦਰ ਹੈ ਜੇਲ੍ਹ 'ਚ?
ਇਹ ਤਾਂ ਬਾਹਰ ਸਜ਼ਾ ਕੱਟ ਕੇ ਆਈ ਹੋਈ ਹੈ, ਉਹਨੂੰ ਅਲੱਗ-ਅਲੱਗ ਮੁਕੱਦਮਿਆਂ 'ਚ ਅਲੱਗ-ਅਲੱਗ ਸਜ਼ਾ ਮਿਲੀ ਹੋ ਆਲਰੇਡੀ ਮਿਲ ਚੁੱਕੀ ਹੈ।